ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਹੱਲਾ ਬੋਲਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਹਰਿਆਣਾ ਪੁਲਿਸ ਬਾਰਡਰ ਪਾਰ ਕਰਕੇ ਪੰਜਾਬ ਦੇ ਵਿੱਚ ਦਾਖਲ ਹੋ ਗਈ, ਜਿਸ ਤੋਂ ਬਾਅਦ ਕਿਸਾਨਾਂ ਦੇ ਉੱਤੇ ਵੱਡਾ ਐਕਸ਼ਨ ਲੈਂਦੇ ਹੋਏ ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਟਰੈਕਟਰ ਚਕਨਾ ਚੂਰ ਕਰ ਦਿੱਤੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵਾਹਨ ਟੁੱਟੇ ਹੋਏ ਨਜ਼ਰ ਆ ਰਹੇ ਨੇ, ਸ਼ੀਸ਼ੇ ਤੱਕ ਭੰਨੇ ਗਏ ਨੇ, ਜਿਸ ਕਰਕੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਪੁਲਿਸ ਬੈਰੀਕੇਡਿੰਗ ਨੂੰ ਕ੍ਰਾਸ ਕਰਕੇ ਹਰਿਆਣਾ ਪੁਲਿਸ ਦੇ ਵੱਲੋਂ ਸੜਕ ਦੇ ਉੱਪਰ ਕਿਸਾਨਾਂ ਦੇ ਖੜਾਏ ਗਏ ਟਰੈਕਟਰ ਤੇ ਗੱਡੀਆਂ ਅਤੇ ਕਾਰਾਂ ਦੇ ਸ਼ੀਸ਼ੇ ਭੰਨੇ ਗਏ ਨੇ ਅਤੇ ਡੰਡੇ ਸੋਟੀਆਂ ਨਾਲ ਉਹਨਾਂ ਦਾ ਨੁਕਸਾਨ ਕੀਤਾ ਗਿਆ। ਕਿਸਾਨਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਅਥਰੂ ਗੈਸ ਦੇ ਗੋਲੇ ਸੁੱਟ ਕੇ ਪਹਿਲਾਂ ਕਿਸਾਨਾਂ ਨੂੰ ਦੂਰ ਭਜਾ ਦਿੱਤਾ ਤੇ ਫਿਰ ਹਰਿਆਣਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਹੋ ਤੁਸੀਂ ਹੁਣ?
ਅਸੀਂ ਹੁਣ ਖਨੌਰੀ ਬਾਰਡਰ ਤੋਂ ਆਏ ਹਾਂ, ਜਮਾ ਤੁਰ ਤੱਕ ਦੀ ਅਸੀਂ ਉੱਥੇ ਖਨੌਰੀ ਬਾਰਡਰ ਤੇ ਮੌਜੂਦ ਰਹੇ। ਜੋ ਉੱਥੇ ਹਾਲਾਤ ਹੋਏ ਨੇ, ਬਹੁਤ ਹੀ ਬੁਰੇ ਹਾਲਾਤ ਸੀ। ਉੱਥੇ ਬਹੁਤ ਹੀ ਜ਼ਿਆਦਾ ਫਾਇਰਿੰਗ, ਪੁਲਿਸ ਵੱਲੋਂ ਹਮਲੇ ਕੀਤੇ ਗਏ ਨੇ, ਜੋ ਜੋ ਹੀ ਨਜਾਇਜ਼ ਹੀ ਨਿੰਦਾਜਨਕ ਨੇ।
ਜਿਹੜੇ ਉੱਥੇ ਵਹੀਕਲ ਖੜੇ ਸੀਗੇ, ਉਹਨਾਂ ਦੀ ਭੰਨ ਤੋੜ ਕਿਹਨਾਂ ਵੱਲੋਂ ਕੀਤੀ ਗਈ ਆ?
ਉਹਨਾਂ ਦੀ ਪੁਲਿਸ ਵੱਲੋਂ ਭੰਨ ਤੋੜ ਕੀਤੀ ਗਈ ਹੈ। ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਾਰਾਂ, ਟਰੱਕਾਂ, ਟਰੈਕਟਰ, ਟਰਾਲੀਆਂ, ਪਾਣੀ ਦੀਆਂ ਟੈਂਕੀਆਂ ਦਾ ਨੁਕਸਾਨ ਕੀਤਾ ਗਿਆ ਹੈ। ਕਿਸਾਨ ਪਹਿਲਾਂ ਸਵੇਰੇ ਸ਼ਾਂਤਮਈ ਧਰਨੇ ਦਾ ਬੈਠੇ ਸੀਗੇ। ਉਹਨਾਂ ਨੇ ਕੋਈ ਆਪਣਾ ਆਪਣੇ ਕਿਸਾਨਾਂ ਕੋਲ ਕੋਈ ਵੀ ਹਥਿਆਰ ਨਹੀਂ ਸੀ, ਕੋਈ ਸਿਰਫ ਉਹਨਾਂ ਲਵੇ ਸੋਟੀਆਂ ਨੇ, ਨਾ ਕਿ ਉਹ ਕੋਈ ਬੰਬਾਰੀ ਕਰਨ, ਉਹ ਸ਼ਾਂਤਮਈ ਧਰਨਾ ਕਰ ਰਹੇ ਸੀ। ਪਰ ਪੁਲਿਸ ਵੱਲੋਂ ਆ ਕੇ ਪੰਜਾਬ ਦੀ ਹੱਦ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਬਹੁਤ ਹੀ ਮਾੜਾ ਹੈ।
ਕਿਉਂ, ਕਾਰਨ ਕੀ ਹੋਇਆ? ਕਿਉਂਕਿ ਕਿਸਾਨਾਂ ਵੱਲੋਂ ਇੱਕ ਧੂਆਂ ਚ ਪਰਾਲੀ ਨੂੰ ਜਲਾਉਣ ਦਾ ਹੋਇਆ ਸੀਗਾ, ਉਸ ਤੋਂ ਬਾਅਦ ਇਹ ਹੋਇਆ ਸਾਰਾ ਕੁਝ।
ਹਾਂਜੀ, ਇਹ ਕਿਸਾਨਾਂ ਨੂੰ ਇਹ ਤੀਗਾ ਵੀ ਧੂਏ ਨਾਲ ਉਹਨਾਂ ਨੂੰ ਪਿੱਛੇ ਹਟਣਗੇ, ਵੀ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਪਰ ਉਲਟੋ ਇਸ ਦੇ ਹੋਇਆ। ਉਹਨਾਂ ਨੇ ਖੇਤਾਂ ਵਿੱਚ ਦੀ ਆ ਕੇ ਕਿਸਾਨਾਂ ਦੀ ਫਾਇਰਿੰਗ ਕਰਨੀ, ਅਥਰੂ ਗੈਸ ਦੇ ਗੋਲੇ ਫਾਇਰ ਕਰੇ ਜਾਂ ਹੋਰ ਜਿੰਨ ਜਿਹੜੇ ਵੀ ਉਹਨਾਂ ਲਵੇ ਹਥਿਆਰ ਸੀ, ਉਹਨਾਂ ਦੁਆਰਾ ਫਾਇਰ ਕੀਤੇ ਗਏ ਨੇ ਤੇ ਉਹਦੇ ਵਿੱਚ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ, ਇੱਕ ਬਹੁਤ ਕਿਸਾਨ ਜ਼ਖਮੀ ਹੋਏ ਨੇ।
ਵਹੀਕਲ, ਟਰੈਕਟਰ, ਟਰਾਲੀਆਂ।
ਟਰੈਕਟਰ ਟਰਾਲੀਆਂ ਭੰਨੀਆਂ ਗਈਆਂ ਨੇ, ਟੈਂਕੀਆਂ ਖੇਤਾਂ 'ਚ ਉਲਟਾਈਆਂ ਗਈਆਂ ਨੇ, ਕਾਰਾਂ ਦੇ ਸ਼ੀਸ਼ੇ, ਬੋਰਨਟ, ਬੈਟਰੀਆਂ ਕੱਢ ਕੇ ਲੈ ਗਏ। ਜੋ ਰਾਸ਼ਨ ਦੀ ਟਰਾਲੀਆਂ ਦੇ ਵਿੱਚ ਜਾਂ ਬਜ਼ੁਰਗ ਬੈਠੇ ਸੀ ਟਰਾਲੀਆਂ ਦੇ ਵਿੱਚ, ਉਹਨਾਂ ਨੂੰ ਵੀ ਕੁੱਟਿਆ ਗਿਆ ਹੈ।
ਨੁਕਸਾਨ ਹੋਇਆ?
ਮੇਰਾ ਨਾਮ ਸਵਿੰਦਰ ਸਿੰਘ ਹੈ, ਅਸੀਂ amritsar ਤੋਂ ਆਏ, ਚੋਗਾਵਾਂ ਬਲਾਕ ਪ੍ਰਧਾਨ ਹੈ ਜੀ ਮੈਂ, ਕਲੇਰ ਪਿੰਡ ਆ ਮੇਰਾ। ਸਾਡਾ ਨੁਕਸਾਨ ਜਿਹੜਾ ਵਾ, ਅਸੀਂ ਸ਼ਾਂਤਮਈ ਦੇ ਨਾਲ ਬਿਲਕੁਲ ਇੱਥੇ ਬੈਠੇ ਆਪਣੀਆਂ ਟਰਾਲੀਆਂ ਦੇ ਵਿੱਚ, ਤੇ ਕੋਈ ਹੁੰਡਰਬਾਜ਼ ਜਿਹੜੇ ਨੇ, ਹੁੰਡਰਬਾਜ਼ਾਂ ਨੇ ਪਤਾ ਨਹੀਂ, ਅਸੀਂ ਤੇ ਉਹਨਾਂ ਨੂੰ ਕਹਿੰਦੇ ਵੀ ਆਰ ਐਸ ਦੇ ਵਿੱਚ ਨਾ ਜਿਹੜੇ ਸਾਡੇ ਬੰਦੇ ਛੱਡੇ, ਉਹਨਾਂ ਨੇ ਸਾਡਾ ਨੁਕਸਾਨ ਕਰਵਾਇਆ। ਸਾਡਾ ਘੱਟ ਤੋਂ ਘੱਟ ਵੀ ਇੱਥੇ ਪੰਦਰਾਂ ਵੀਹ ਟਰੈਕਟਰ ਹੈ ਜਿਹੜੇ ਬਿਲਕੁਲ ਹੀ ਨੁਕਸਾਨ ਕਰ ਗਏ ਆ, ਜਿਨ੍ਹਾਂ ਦੇ ਉੱਤੇ ਵੀਹ ਵੀਹ ਪੰਜੀ ਪੰਜੀ ਤੀਹ ਤੀਹ ਹਜ਼ਾਰ ਰੁਪਈਆ ਟਰੈਕ
ਉਰੇ ਤੁਸੀਂ ਕਿਸਾਨ ਉਰੇ ਖੜੇ ਸੀ ਤੁਸੀਂ ਉਰੇ, ਉਸ ਤੋਂ ਬਾਅਦ ਫਿਰ ਉਹ ਉਧਰਲੇ ਜਿਹੜੀ ਅਹ, ਉਹ ਪੁਲਿਸ ਸੀ, ਉਹ ਇੱਧਰ ਆ ਕੇ ਗਏ ਨੇ।
ਉਹ ਬਿਲਕੁਲ ਜਿਹੜੀ ਪੁਲਿਸ ਉਹ ਇੱਧਰ ਆ ਕੇ ਆਪ ਨੁਕਸਾਨ ਕਰਕੇ ਗਈ ਆ ਜੀ। ਸਾਡਾ ਕੋਈ ਕਿਸਾਨ ਇੱਥੋਂ ਉੱਠ ਕੇ ਨਹੀਂ ਗਿਆ। ਅਸੀਂ ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਸਾਰੇ ਜਿੰਨੇ ਕਿਸਾਨ ਆ ਸਾਰੇ ਬੈਠੇ ਆ ਜੀ। ਸਾਡੀਆਂ ਸਾਡੀਆਂ ਆਪਣੀਆਂ ਮੀਟਿੰਗਾਂ ਚੱਲਣ ਡੀਆਂ ਨੇ, ਬਿਲਕੁਲ ਅਸੀਂ ਸ਼ਾਂਤਮਈ ਦੇ ਨਾਲ।
ਇਹ ਕਿੰਨੇ ਕੁ ਵਜੇ ਹੋਇਆ ਇਹ?
ਇਹਨੂੰ ਇੱਕ ਘੰਟਾ ਕੁ ਹੋਇਆ ਜੀ, ਅਜੇ ਇੱਕ ਘੰਟਾ ਹੋ ਚੁੱਕਾ।
ਮੇਰਾ ਨਾਮ ਮਨਜੀਤ ਸਿੰਘ ਹੈ ਬਾਈ ਜੀ। ਹਾਲਾਤ ਬਹੁਤ ਬੇਕਾਰ ਹੈ। ਆਰ ਐਸ ਐਸ ਲਾ ਲਓ, ਆਰਮੀ ਲਾ ਲਓ ਜਾਂ ਖੱਟਰ ਸਰਕਾਰ ਦੀ ਆਰਮੀ ਨੇ ਬਹੁਤ ਨੁਕਸਾਨ ਕੀਤਾ ਹੈ। ਪੰਜਾਬ ਸਰਕਾਰ, ਪੰਜਾਬ ਦੇ ਨੌਜਵਾਨ ਬੈਠੇ ਸੀ, ਸ਼ਾਂਤੀਮਈ ਮਾਹੌਲ ਸੀਗਾ ਸਾਰਾ। ਇਹਨਾਂ ਨੇ ਬਹੁਤ ਘੱਟੋ ਘੱਟ ਇੱਥੋਂ ਦੋ ਸੌ ਢਾਈ ਸੌ ਕਿਲੋਮੀਟਰ, ਸੌ ਮੀਟਰ ਦੇ ਉੱਪਰ ਪਿੱਛੇ ਜਾ ਕੇ ਖੋਲ ਖਾਲੀ ਕੀਤੇ ਆ, ਜੋ ਬਾਰਾਂ ਬੋਰ ਦੇ ਆ ਬਾਈ ਜੀ। ਉਹ ਉੱਥੇ ਚੱਲ ਕੇ ਸਾਨੂੰ
ਇਹ ਕਿੱਥੋਂ ਮਿਲੇ ਨੇ ਬਾਈ ਜੀ? ਦਿਖਾ।
ਉੱਥੋਂ ਖੋਲ ਮਿਲਿਆ ਭਾਜੀ ਸਾਨੂੰ, ਬਾਰਾਂ ਬੋਰ ਦੇ ਖੋਲ ਹੈ। ਬਹੁਤ ਪਿੱਛੇ ਜਾ ਕੇ ਗੋਲੀਆਂ ਚਲਾਈਆਂ ਨੇ, ਜਿਹਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਮੈਂ ਕਹਿ ਸਕਦਾ ਵੀ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ ਸਰ
ਅੱਛਾ ਬਾਈ ਜੀ, ਅਹ, ਇੱਕ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇਈ ਸਾਲ ਦੇ ਦੀ, ਪਰ ਲੇਕਿਨ ਇਹ ਜਿਹੜੇ ਸਮਝਾਓ, ਜਿਹੜੀਆਂ ਟਰਾਲੀਆਂ ਖੜੀਆਂ ਸੀ ਇਹ ਕਿੰਨੀ ਤਰੀਕ ਤੋਂ ਖੜੀਆਂ ਸੀ ਉਰੇ?
ਜੀ। ਇੱਕ ਤੇਰਾਂ ਤਰੀਕ ਤੋਂ ਬਾਈ ਜੀ ਉਰੀ ਖੜੀ ਸੀ, ਇੱਥੇ ਹੀ ਰੋਕ, ਇਸ ਤੋਂ ਅੱਗੇ ਜਾ ਕੇ ਹਜੇ ਨੌਜਵਾਨ ਬੈਠ ਜਾਂਦੇ ਸੀ, ਪਰ ਕਿਸੇ ਨੇ ਕੋਈ ਅੱਲੜ ਖੁੱਲੜਬਾਜੀ ਨਹੀਂ ਕੀਤੀ ਹੈਗੀ ਇੱਥੇ
ਅੱਛਾ, ਅੱਜ ਜਦੋਂ ਦੁਪਹਿਰੇ ਬਾਰਾਂ ਵਜੇ ਅੱਥਰੂ ਗੈਸ ਚੱਲਿਆ ਤੇ ਉਦੋਂ ਬਾਅਦ ਉਦੋਂ ਕਿੰਨੇ ਘੰਟੇ ਬਾਅਦ ਇਹ ਇਹ ਘਟਨਾ ਹੋਈ ਉਰੇ?
ਜੀ। ਬਾਈ ਜੀ ਤਕਰੀਬਨ ਜਦੋਂ ਅੱਥਰੂ ਚੱਲੇ ਆ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀਗੇ, ਫਿਰ ਜਦੋਂ ਸਾਨੂੰ ਚ ਪਤਾ ਲੱਗਿਆ ਅਸੀਂ ਤਾਂ ਬਾਅਦ ਚ ਆਏ ਹਾਂ, ਪਰ ਇੱਕ ਘੰਟਾ ਤਕਰੀਬਨ ਸਵਾ ਘੰਟਾ ਉਰੇ ਪ੍ਰੋਸੈਸ ਚੱਲਦਾ ਰਿਹਾ। ਉਹਨਾਂ ਨੇ ਬਹੁਤ ਪਿੱਛੇ ਜਾ ਕੇ ਟਰੈਕਟਰਾਂ ਦਾ ਸਾਰਾ ਨੁਕਸਾਨ ਕਰ ਦਿੱਤਾ ਹੈ। ਟੈਂਕੀਆਂ ਦੇ ਵਿੱਚ ਖੰਡ ਤੋਂ ਨਮਕ ਵਿੱਚ ਸੁੱਟਿਆ ਗਿਆ ਸਾਰਾ ਸਮਾਨ ਵਿੱਚ, ਦੋ ਚਾਰ ਮੁੰਡੇ ਪਿੱਛੇ ਦੱਸੇ ਜਾਂਦੇ ਨੇ ਵੀ ਇਹ ਚੁੱਕ ਕੇ ਵੀ ਲੈ ਗਏ ਨੇ। ਹਾਂਜੀ, ਘੱਟੋ ਘੱਟ ਬਾਈ ਜੀ ਮੈਂ ਅੱਸੀ ਤੋਂ ਨੱਬੇ ਟਰੈਕਟਰਾਂ ਦਾ ਨੁਕਸਾਨ ਦੱਸਦੇ ਆ, ਅਸੀਂ ਦੇਖਿਆ ਸਾਰਾ ਕੁਝ, ਬਹੁਤ ਨੁਕਸਾਨ।
ਕਿੰਨੇ ਟਰੈਕਟਰ, ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਤਿੰਨ ਮੁੰਡਿਆਂ ਦੀ ਲੱਤਾਂ ਵੀ ਟੁੱਟੀਆਂ ਨੇ, ਬੋਰੀਆਂ ਦੇ ਵਿੱਚ ਪਾ ਕੇ ਚੁੱਕ ਕੇ ਲਿਜਾਂਦੇ ਦੇਖਿਆ ਅਸੀਂ। ਫਿਰ ਇੱਥੇ ਬਾਅਦ ਚ ਉਦੋਂ ਬਾਅਦ ਸ਼੍ਰੀ ਰਾਮ ਸ਼੍ਰੀ ਰਾਮ ਦੇ ਜੈਕਾਰੇ ਵੀ ਲਾਏ ਲੱਗੇ ਗਏ ਨੇ। ਬਹੁਤ ਨੁਕਸਾਨ ਕੀਤਾ, ਬਹੁਤ ਜ਼ਿਆਦਾ ਨੁਕਸਾਨ।
ਖੈਰ, ਕਿਸਾਨਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਹਰਿਆਣਾ ਪੁਲਿਸ ਦੇ ਵੱਲੋਂ ਸਾਡੇ ਤੇ ਅੱਥਰੂ ਗੈਸ ਵਰਸਾਏ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੀ ਹਦੂਦ ਦੇ ਅੰਦਰ ਦਾਖਲ ਹੋ ਕੇ ਸਾਡੇ ਵਾਹਨਾਂ ਨੂੰ ਨੁਕਸਾਨ ਪਹੁੰਚਾਇਆ। Haqeeqat TV Punjabi ਲਈ ਖਨੌਰੀ ਤੋਂ ਅਨਿਲ ਜੈਨ ਦੀ ਰਿਪੋਰਟ।